ਬੀਤੇ ਕੱਲ੍ਹ Afsana Khan ਨਿੱਕੇ Sidhu ਲਈ ਰੱਖੜੀ ਲੈ ਕੇ ਹਵੇਲੀ ਪਹੁੰਚੀ ਸੀ ਤੇ ਜਿਸ ਤੋਂ ਸਿੱਧੂ ਦੇ ਮਾਪੇ ਕਾਫੀ ਜ਼ਿਆਦਾ ਨਾਰਾਜ਼ ਹੋਏ ਸੀ ਤੇ ਬਾਪੂ Balkaur ਨੇ ਆਪਣੀ ਨਾਰਾਜ਼ਗੀ ਸੋਸ਼ਲ ਮੀਡੀਆ ਤੇ ਵੀ ਅਫਸਾਨਾ ਨੂੰ ਲੈ ਕੇ ਜ਼ਾਹਿਰ ਕਰੀ ਹੈ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਸਿੱਧੂ ਪਰਿਵਾਰ ਦੀ ਨਾਰਾਜ਼ਗੀ ਬਿਲਕੁਲ ਅਫਸਾਨਾ ਨੂੰ ਲੈ ਕੇ ਜਾਇਜ਼ ਹੈ, ਕਿਉਂਕਿ ਉਂਝ ਤਾਂ ਸਿੱਧੂ ਨੂੰ ਉਹ ਆਪਣਾ ਭਰਾ ਮੰਨਦੀ ਸੀ ਤੇ ਹਰ ਸਾਲ ਰੱਖੜੀ ਵੀ ਬੰਨ੍ਹਿਆ ਕਰਦੀ ਸੀ, ਪਰ ਸਿੱਧੂ ਦੇ ਜਾਣ ਬਾਅਦ ਜਦੋਂ ਮੂਸੇਵਾਲਾ ਪਰਿਵਾਰ ਇੱਕ ਵੱਡੇ ਪਹਾੜ ਜਿਹੇ ਦੁੱਖ ਚੋਂ ਹੋ ਕੇ ਗੁਜ਼ਰਿਆ ਸੀ ਤਾਂ ਉਹਨਾਂ ਦਿਨਾਂ ਦੇ ਵਿੱਚ ਅਫਸਾਨਾ ਤਿੰਨ ਸਾਲਾਂ ਦੇ ਵਿੱਚ ਸਿਰਫ ਚਾਰ ਵਾਰੀ ਸਿੱਧੂ ਦੀ ਹਵੇਲੀ ਪਹੁੰਚੀ ਸੀ ਤੇ ਇੱਥੋਂ ਤੱਕ ਸਿੱਧੂ ਦੀ ਬਰਸੀ ਅਤੇ ਜਨਮ ਦਿਨ ਤੇ ਵੀ Afsana Khan ਹਾਜ਼ਰ ਨਹੀਂ ਸੀ ਹੋਈ ਤੇ ਜਿਸ ਤੋਂ ਸਿੱਧੂ ਪਰਿਵਾਰ ਦੇ ਨਾਲ ਨਾਲ ਚਾਹੁਣ ਵਾਲੇ ਵੀ ਅਫਸਾਨਾ ਤੋਂ ਕਾਫੀ ਜ਼ਿਆਦਾ ਨਾਰਾਜ਼ ਹੋਏ ਸੀ। ਤੇ ਹੁਣ ਜਦੋਂ ਰੱਖੜੀ ਦੇ ਤਿਉਹਾਰ ਮੌਕੇ Afsana Khan ਹਵੇਲੀ ਪਰਤੀ ਤਾਂ ਬਾਪੂ Balkaur ਨੇ ਵੀ ਇਹ ਸਾਰੀਆਂ ਗੱਲਾਂ ਦਾ ਜ਼ਿਕਰ ਕਰਦਿਆਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਆਪਣੇ ਪੁੱਤ ਸਿੱਧੂ ਨੂੰ ਜਿਉਂਦਾ ਰੱਖਣ ਦੇ ਲਈ ਸਾਲ ਛੇ ਮਹੀਨਿਆਂ ਤੋਂ ਬਾਅਦ ਕੋਈ ਸਮਾਗਮ ਕਰਦੇ ਹਾਂ ਤਾਂ ਉਹਨਾਂ ਦਿਨਾਂ ਦੇ ਵਿੱਚ ਸਿਰਫ ਸਿੱਧੂ ਦੇ ਚਾਹੁਣ ਵਾਲੇ ਅਤੇ ਗਿਣਵੇਂ ਚੁਣਵੇਂ ਆਰਟਿਸਟ ਹੀ ਸਾਡੇ ਨਾਲ ਖੜ੍ਹਦੇ ਨੇ ਤੇ ਸਾਨੂੰ ਅਫਸਾਨਾ ਤੋਂ ਕਾਫੀ ਜ਼ਿਆਦਾ ਉਮੀਦ ਹੁੰਦੀ ਸੀ ਵੀ ਸਿੱਧੂ ਨੂੰ ਜਿਉਂਦਾ ਰੱਖਣ ਦੇ ਲਈ ਜ਼ਰੂਰ ਸਾਡਾ ਸਾਥ ਦੇਵੇਗੀ, ਪਰ ਉਹਨਾਂ ਵੱਲੋਂ ਵੀ ਸਾਨੂੰ ਨਿਰਾਸ਼ਾ ਹੀ ਦੇਖਣ ਨੂੰ ਮਿਲੀ ਹੈ। ਤੇ ਐਡੇ ਪਹਾੜ ਜਿਹੇ ਦੁੱਖ ਚੋਂ ਨਿਕਲਣ ਦੇ ਲਈ ਇੱਕ ਤਾਂ ਸਾਡਾ ਵਾਹਿਗੁਰੂ ਸਹਾਰਾ ਬਣਿਆ ਤੇ ਦੂਸਰਾ ਸਿੱਧੂ ਦੇ ਚਾਹੁਣ ਵਾਲੇ, ਉਹ ਕੋਈ ਵੀ ਸਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ ਜਿਨ੍ਹਾਂ ਤੋਂ ਅਸੀਂ ਉਮੀਦਾਂ ਰੱਖੀਆਂ ਸੀ। ਸੋ ਜੇਕਰ ਤੁਸੀਂ ਵੀ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।